ਹੈਲੋ ਗਾਇਸ, ਹੋਪ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਲਾਈਵ ਜੁੜਨ ਲੱਗੀ ਹਾਂ।
ਜੋੜ ਲੈਣ ਦੋ, ਜੋੜ ਲੈਣ ਦੋ ਹਲੇ ਪੁੱਤ।
ਤੇ
ਜੋੜ ਰਿਹਾ ਕੋਈ?
ਤਾਂ ਅੱਜ ਸਾਨੂੰ ਮਸਲੀਨ ਦਾ ਸੂਟ ਆਇਆ ਸੀ ਜੋ ਬਾਹਲਾ ਲਾਈਟ ਕਲਰ 'ਚ ਵਿੱਚ ਸੀਗਾ ਤੇ ਇਹ ਗ੍ਰੇ ਕਲਰ ਦਾ ਹੈ ਤੇ ਮੰਮਾ ਅੱਜ ਸੂਟ ਬਣਾ ਰਹੇ ਸੀਗੇ। ਅਸੀਂ ਤੁਹਾਨੂੰ ਕੱਲ੍ਹ ਨੂੰ ਪਲਾਜ਼ੋ ਦੱਸਾਂਗੇ, ਲਾਈਵ ਤੋਂ ਜੁੜਾਂਗੇ ਜਦੋਂ ਅਸੀਂ ਤੁਹਾਨੂੰ ਪਲਾਜ਼ੋਸ ਦਿਖਾਵਾਂਗੇ ਕਿੱਦਾਂ ਪਲਾਜ਼ੋ ਬਣਾਈਦਾ ਹੈ। ਤੇ ਮੰਮਾ ਹੁਣ ਸਲਵਾਰ ਸੀ ਰਹੇ ਆ। ਤੇ ਅਸੀਂ ਨਾਲ ਨਾਲ ਲੈਪਟਾਪ ਲੈਪਟਾਪ ਵੀ ਇੰਜੋਏ ਕਰਦੇ ਪਏ ਹਾਂ। ਦੇਖ ਸਕਦੇ ਹੋ, ਹੁਣ ਮੰਮਾ ਬਣਾ ਰਹੇ ਸੀ ਪੌਂਚੇ। ਇਹ ਮਸਲੀਨ ਦੇ ਵਿੱਚ ਕੱਪੜਾ ਆ। ਤਾਂ ਉਧਰ ਦੇਖੋ, ਉਹ ਜਿਹੜਾ ਡੱਬਾ ਪਿਆ ਆ, ਇਹ ਮੰਮਾ ਇਹਦੇ ਚੋਂ ਥ੍ਰੈਡ ਵਗੈਰਾ ਕੱਢਦੇ ਆ ਤੇ ਉਹ ਜਿਹੜਾ ਮੈਗਨੇਟ ਨਾਲ ਉਹ ਲੱਗਿਆ ਹੈ, ਉਹ ਮੰਮਾ ਸੂਈਆਂ ਵਗੈਰਾ ਲੈਂਦੇ ਆ। ਦੇਖ ਸਕਦੇ ਹੋ, ਮੰਮਾ ਪੌਂਚੇ ਰਿਪੇਅਰ ਕਰ ਰਹੇ ਆ। ਮੈਂ ਤੁਹਾਨੂੰ ਕਲੋਜ਼ ਵੀ ਦਿਖਾ ਦਿੰਦੀ ਹਾਂ। ਜਿਸਨੇ ਵੀ ਕੋਈ ਵੀ ਸੂਟ ਬਣਵਾਉਣਾ ਹੋਏ, ਮੰਮਾ ਕੋਲ ਆ ਸਕਦੇ ਨੇ।
ਹੋਰ।
ਸਕਦੇ ਹੋ।
ਇਹ ਜੀ ਅਸੀਂ ਫਸਟ ਟਾਈਮ ਲਾਈਵ ਹੋਏ ਆ ਸੀਰਤ ਦੇ ਕਹਿਣ ਤੇ, ਤੇ ਸੀਰਤੀ ਨੂੰ ਹੈਂਡਲ ਕਰੇਗੀ।
ਦੇਖ ਸਕਦੇ ਹੋ, ਮੰਮਾ ਨੇ ਹੁਣ ਸਲਵਾਰ ਸੀਨ ਲੱਗਿਆ। ਪਹਿਲਾਂ ਪੌਂਚੇ ਬਣਾਏ ਸੀਗੇ ਮੰਮਾ ਨੇ। ਦੇਖੋ, ਮੰਮਾ ਲੈ ਰਿਹਾ ਇਹਦਾ ਸੈਂਟੀਮੀਟਰ, ਕਿੰਨੇ ਸੈਂਟੀਮੀਟਰ ਹੈ, ਕਿੰਨੇ ਨਹੀਂ, ਕਿੰਨੇ ਇੰਚ ਹੈ। ਤੇ ਆ ਦੇਖੋ ਗਾਇਸ, ਇਹ ਹੈ ਮੇਚੇ ਵਾਲੀ ਕਾਪੀ ਪ੍ਰੋਪਰ। ਇਹਦੇ ਸਿਰਫ ਮੰਮਾ ਦੇ ਸੂਟ ਦੇ ਹਿਸਾਬ ਕਿਤਾਬ ਹੁੰਦਾ ਹੈ, ਹਰ ਇੱਕ ਚੀਜ਼ ਹੁੰਦੀ ਹੈ। ਤੇ ਆ ਦੇਖੋ, ਆਹ ਆਇਲ ਹੈ, ਅਸੀਂ ਜ਼ਿਆਦਾਤਰ ਕਿਹੜਾ ਹੈ ਸੰਗੀਨੀ।
ਸਿਰਫ।
ਨਾ ਦੇਖ ਸਕਦੇ ਹੋ ਇਹ ਸੂਟ ਆ, ਇਹ ਤੇਲ ਆ ਸੰਗੀਨੀ ਸੰਗੀਨੀ sewing machine oil for better performance for use in workshops and machinery etcetera. ਹੁਣ ਮੰਮਾ ਸੀ ਰਹੇ ਆ ਸਲਵਾਰ। ਦੇਖੋ, ਦੇਖ ਸਕਦੇ ਹੋ ਤੁਸੀਂ। ਇਹ ਮੈਂ ਹੀ ਜਿੱਦ ਕੀਤੀ ਸੀ ਕਿ ਅੱਜ ਮੈਂ ਮੰਮਾ ਮੰਮਾ ਤੁਸੀਂ ਨਾ ਹੁਣ ਲਾਈਵ ਚੱਲੋ। ਮੰਮਾ ਨੇ ਮੇਰੀ ਜਿੱਦ ਕਰਕੇ ਲਾਈਵ ਚੱਲਿਆ, ਨਹੀਂ ਤਾਂ ਮੰਮਾ ਵੀ ਨਹੀਂ ਕਿੱਥੇ ਚੱਲਦੇ ਆ ਲਾਈਵ ਵਗੈਰਾ। ਮੰਮਾ ਉੱਦਾਂ। ਇਹ ਚੈਨਲ ਪੰਜਾਬੀ ਬੁਟੀਕ hashtag, sorry, Punjabi hashtag boutique triple seven ਇਹ ਚੈਨਲ ਆ ਜਿਨ੍ਹਾਂ ਤੋਂ
Five four nine.
ਦੇਖ ਸਕਦੇ ਹੋ। ਹੁਣ
ਸਟੇਟ ਸਲਵਾਰ ਬਣਾਈ ਹੈ ਇਹ।
ਇਹ ਆਪਾਂ ਸਟੇਟ ਸਲਵਾਰ ਬਣਾ ਰਹੇ ਹਾਂ।
ਕੱਲੇ ਕੁੰਡਿਆਂ ਦੇ।
ਕੱਲੇ ਕੁੰਡਿਆਂ ਦੇ ਆਪਾਂ ਸਟੇਟ ਸਲਵਾਰ ਬਣਾ ਰਹੇ ਹਾਂ, ਦੇਖ ਸਕਦੇ ਹੋ। ਅਸੀਂ ਨਾਲ ਨਾਲ ਲੈਪਟਾਪ ਤੇ ਵੀ ਇੰਜੋਏ ਕਰ ਰਹੇ ਹਾਂ।
ਬਟ ਲੈਪਟਾਪ ਸਾਡਾ ਹੈਂਗ ਹੋ ਗਿਆ ਹੈ, ਚੱਲ ਹੀ ਨਹੀਂ ਰਿਹਾ, ਵਰਕ ਨਹੀਂ ਕਰ ਰਿਹਾ।
ਓ ਮਾਈ ਗॉड, ਲੈਪਟਾਪ ਤੇ ਸੱਚੀ ਵਰਕ ਕਰਨ ਲੱਗ ਗਿਆ। ਚਲੋ ਆਪਾਂ ਕਰਦੇ ਹਾਂ। ਦੇਖ ਸਕਦੇ ਹੋ। ਉਹ ਦੇਖੋ ਗਾਇਸ, ਮੰਮਾ ਦਾ ਮਟੀਰੀਅਲ, ਕੁਝ ਪੈਸੇ ਇਹਦੇ ਵਿੱਚ ਆ, ਰੀਲਾਂ, ਥ੍ਰੈਡ ਆ, ਹਰ ਇੱਕ ਚੀਜ਼। ਤੇ ਉਹ ਜਿਹੜੇ ਮੈਗਨੇਟ ਨਾਲ ਸੂਈਆਂ ਵਗੈਰਾ ਲੱਗੀਆਂ ਨੇ। ਤੇ ਮੰਮਾ ਐਕਚੁਅਲ 'ਚ ਇੱਥੇ ਸੀਜ਼ਰ ਪਾਉਂਦੇ ਨੇ, ਦੇਖ ਸਕਦੇ ਹੋ। ਤੇ ਆ ਸਾਡੀ ਆਹ ਵਾਲੀ ਗੁੰਮ ਹੋ ਗਈ ਸੀ, ਪਰ ਸਾਨੂੰ ਅੱਜ ਹੀ ਮਿਲੀ ਜਦੋਂ ਅਸੀਂ ਲਾਈਵ ਚੱਲ ਰਹੇ ਸੀਗੇ। ਤੇ ਆਹ ਵਾਲਾ ਵੀ ਸਾਨੂੰ ਇੱਕ ਤੇਲ ਦੀ ਉਹ ਮਿਲ ਗਈ, ਨੀਚੇ ਪਈ ਸੀਗੀ, ਦੇਖ ਸਕਦੇ ਹੋ। ਇਹ ਪੂਰਾ ਸੈੱਟ ਆ। ਬਾਕੀ ਇੱਥੇ ਮੰਮਾ ਦੇ ਮੇਚੇ ਵਗੈਰਾ ਨੇ, ਦੇਖੋ। ਲੈਪਟਾਪ ਤੇ ਚੱਲ ਵੀ ਰਿਹਾ ਕੁਛ ਕਿ ਨਹੀਂ। ਅਸੀਂ ਕੱਢ ਰਹੇ ਸੀ ਗਾਇਸ ਗੂਗਲ ਚੋਮ, ਪਰ ਗੂਗਲ ਚੋਮ ਲੱਭ ਨਹੀਂ ਰਹੀ।
ਕ੍ਰੋਮ ਚੋਮ ਨਹੀਂ, ਗੂਗਲ ਕ੍ਰੋਮ।
Google Chrome. ਤੇ ਮੰਮਾ ਹੱਸਣ ਲੱਗ ਗਏ, ਚੋਰਮ ਨਹੀਂ ਹੁੰਦਾ, ਕ੍ਰੋਮ ਹੁੰਦਾ ਆ। ਮੈਂ ਸੋਚਿਆ ਚਲ ਕੁਛ ਨਹੀਂ ਹੁੰਦਾ, ਕਿਸੇ ਨੂੰ ਸਮਝ ਲੱਗੇ ਚਾਹੇ ਨਾ ਲੱਗੇ, ਹੈ ਤਾਂ ਗੂਗਲ ਕੋਮ ਹੈ ਜਾਂ ਚੋਮ ਹੈ। ਇਹ ਗਾਇਸ ਪੁਰਾਣੇ ਜ਼ਮਾਨੇ ਦੀ ਹੈ, ਪੁਰਾਣੇ ਟਾਈਮ ਦੀ, ਪਰ ਮੰਮਾ ਨੇ ਇਹਨੂੰ ਸੈੱਟ ਸੁੱਟ ਕਰਤਾ ਤੇ ਨਿਊ ਬਣਾਤੀ।
ਪੁਰਾਣੇ ਜ਼ਮਾਨੇ ਦੀ ਨਹੀਂ ਹੈਗੀ, ਅਜੇ ਦੋ ਤੇ ਚਾਰ ਪੰਜ ਸਾਲ ਹੋਏ ਨੇ ਜੇ ਲਿਆਂਦੇ ਨੂੰ।
ਮੰਮਾ ਕਹਿੰਦੇ ਪੰਜ ਸਾਲ ਹੋਏ ਨੇ, ਪਰ ਮੈਂ ਇਹਨੂੰ ਪੁਰਾਣੇ ਟਾਈਮ ਦੀ ਬਣਾ ਕੇ ਖਲੋਤੀ। ਕੱਲ੍ਹ ਮੈਂ ਫੁਲਕਾਰੀਆਂ ਚੈੱਕ ਕਰ ਰਹੀ ਸੀ ਤੇ ਮੰਮਾ ਨੇ ਮੈਨੂੰ ਆਖਿਆ ਕਿ ਤੂੰ ਮੇਰੀਆਂ ਫੁਲਕਾਰੀਆਂ ਕਿਉਂ ਲੈ ਰਹੀ ਹੈ? ਮੰਮਾ ਨੇ ਮੈਨੂੰ ਖੁਦ ਹੀ ਆਖਿਆ ਸੀ ਵੀ ਜਿਹੜੀ ਤੈਨੂੰ ਫੁਲਕਾਰੀ ਵਧੀਆ ਲੱਗੇ ਤੂੰ ਉਹ ਲੈ ਲਾ, ਪਰ ਫਿਰ ਮੰਮਾ ਨੇ ਮੈਨੂੰ ਆਖਿਆ ਤੂੰ ਕਿਉਂ ਫੁਲਕਾਰੀਆਂ ਲੈ ਰਹੀ? ਫਿਰ ਮੈਂ ਮੰਮਾ ਨੂੰ ਯਾਦ ਕਰਵਾਇਆ, ਫਿਰ ਮੰਮਾ ਮੈਨੂੰ ਪਿਆਰ ਕਰਨ ਲੱਗ ਗਈ, ਸੌਰੀ ਸੌਰੀ ਸੌਰੀ। ਦੇਖੋ, ਹਜੇ ਤੱਕ ਗੂਗਲ ਕ੍ਰੋਮ ਹੀ ਨਹੀਂ ਚੱਲਿਆ। ਮੈਂ ਸੋਚ ਰਹੀ ਸੀ ਕਿਤੇ ਇਹਦੀ ਵਿੰਡੋ ਨਾ ਚੱਲ ਜੇ, ਕਿਤੇ ਇਹਦੀ ਵਿੰਡੋ ਹੋ ਗਿਆ। ਇਹ ਗਾਇਸ ਹੈਂਗ ਹੋ ਗਿਆ। ਮੰਮਾ ਹੁਣ ਕੱਟ ਕਰ ਰਿਹਾ।
ਜੇ ਕਿਸੇ ਨੇ ਵੀ ਕੁਛ ਵੀ ਸਿੱਖਣਾ ਹੋਵੇ ਤਾਂ ਜ਼ਰੂਰ ਮੇਰੇ ਮੰਮਾ ਨੂੰ ਮੈਸੇਜ ਭੇਜੋ। ਅਸੀਂ ਲਾਈਵ ਚੱਲ ਰਹੇ ਹਾਂ, ਠੀਕ ਹੈ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੋ ਜਿਹਾ ਲੱਗਿਆ, ਠੀਕ ਹੈ, ਤੁਹਾਨੂੰ ਕੀ ਬ- ਵੇਖਣਾ ਆ, ਜੋ ਕੁਛ ਵੀ ਤੁਸੀਂ ਕਰਨਾ ਹੈ ਨਾ, ਤੁਸੀਂ ਸਾਨੂੰ ਉਹ ਦੱਸ ਦਿਓ ਬਸ।
Stitching related.
Stitching stitching related, ਪਰ ਮੈਨੂੰ ਬੋਲਣਾ ਨਹੀਂ ਆ ਰਿਹਾ ਸੀਗਾ।
ਪੰਜਾਬੀ ਬੋਲੋ ਨਾ ਫਿਰ।
ਮੰਮਾ ਕਹਿ ਰਹੇ ਪੰਜਾਬੀ। ਦੇਖੋ ਕਿੰਨਾ ਸੋਹਣਾ ਹੋ ਗਿਆ, ਇੱਧਰੋਂ ਵੀ ਤੇ ਇੱਧਰੋਂ ਵੀ। ਜਿੰਨੇ ਵੀ ਪੌਂਚੇ ਬਣਾਉਣੇ, ਕੁਛ ਵੀ ਸਿੱਖਣਾ ਹੋਏ, ਮੇਰੇ ਮੰਮਾ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਹ ਵਾਲੇ ਪੌਂਚੇ ਆ, ਇਹ ਵੀ ਡਿਜ਼ਾਈਨ ਆ। ਦੇਖੋ ਇੱਥੋਂ ਕਿੰਨੇ ਘੈਂਟ ਘੈਂਟ ਫਲਾਰ ਬਣਿਆ, ਇੱਧਰ ਵੀ ਤਾਂ ਇੱਧਰ ਵੀ। ਇਹ ਨਾ ਜਿਹੜਾ ਆਹ ਵਾਲਾ ਕੱਪੜਾ ਆ, ਇਹ ਮਸਲੀਨ ਦੇ ਵਿੱਚ ਆ ਤੇ ਅਸੀਂ ਇਹ ਥੋੜਾ ਲਾਈਟ ਜਿਹਾ ਆ। ਹਾਂ, ਇਹ ਲਾਈਟ ਹੈ। ਇਹ ਮੰਮਾ ਸਟੇਟ ਸਲਵਾਰ ਬਣਾ ਰਹੇ ਸੀ ਬਿਨਾਂ ਕੁੰਡੀਆਂ ਤੋਂ, ਦੇਖ ਸਕਦੇ ਹੋ।
ਕੱਲੇ ਕੁੰਡੇ
ਸਲਵਾਰ ਰੈਡੀ ਹੋ ਚੁੱਕੀ ਹੈ, ਦੇਖੋ ਪ੍ਰੋਪਰ ਤਰੀਕੇ ਨਾਲ। ਜੇ ਤੁਹਾਨੂੰ ਵੀ ਇਹੋ ਜਿਹੀਆਂ ਸਲਵਾਰਾਂ ਕੁਛ ਵੀ ਸਿੱਖਣਾ ਹੈ, ਤੁਸੀਂ ਦੱਸਿਓ। ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਨੀ ਆ। ਇੱਥੇ ਮੰਮਾ ਐਕਚੁਅਲ 'ਚ ਸਟਿਚ ਕਰਦੇ ਆ, ਸਾਰਾ ਕੁਝ ਕਰਦੇ ਆ, ਦੇਖ ਸਕਦੇ ਹੋ।
ਸਾਰਾ ਕੁਝ ਕਰਦੇ ਆ ਇੱਕ ਹੁੰਦਾ ਪਾਰਲਰ।
ਦੇਖੋ, ਮੈਂ ਤੁਹਾਨੂੰ ਨਾ ਜ਼ੂਮ ਕਰਕੇ ਦਿਖਾਨੀ ਆ ਉੱਤੇ। ਦੇਖੋ ਗਾਇਜ਼, ਇੱਥੇ ਸਿਰਫ ਮੰਮਾ ਨਾ ਸੂਟ ਵਗੈਰਾ ਕੱਟਦੇ ਆ। ਪਹਿਲਾਂ ਮੰਮਾ ਜਿੱਥੇ ਉਹ ਚੇਅਰਸ ਨਹੀਂ ਪਈਆਂ, ਉੱਥੇ ਪਹਿਲਾਂ ਮੰਮਾ ਦੀ ਮਸ਼ੀਨ ਸੀਗੀ। ਗਾਇਜ਼ ਆ ਜਾਓ, ਆਪਾਂ ਫੇਰ ਚੱਲ ਰਹੇ ਹਾਂ ਮਸ਼ੀਨ ਦੇ ਕੋਲ। ਮੰਮਾ ਮਸ਼ੀਨ ਚਲਾ ਰਹੇ ਸੀਗੇ। ਆ ਜਾਓ, ਆਪਾਂ ਚੱਲਦੇ ਹਾਂ। ਦੇਖੋ, ਮੈਨੂੰ ਰਿਫਰੈਸ਼ ਕਰ ਰਹੀ ਸੀ, ਪਰ ਗਾਇਜ਼ ਇਹ ਹੈਂਗ ਹੀ ਹੋ ਗਿਆ। ਪਹਿਲਾਂ ਮੈਂ ਹੁਣ ਵਿੰਡੋ 'ਚ ਜਾਵਾਂਗੀ, ਇਹਨੂੰ ਸ਼ਟ ਡਾਊਨ ਕਰਕੇ ਦੇਖੋ। ਦੇਖੋ ਮੰਮਾ, ਹੁਣ ਤੁਸੀਂ ਕੀ ਸੀ ਰਹੇ ਹੋ?
ਸ਼ਰਟ ਹੈ ਪੁੱਤ, ਉਸੇ ਬਾਟਮ ਨਾਲ।
ਉਸੇ ਬੋਟਮ ਨਾਲ ਦੀ ਮੰਮਾ ਸ਼ਰਟ ਸੀ ਰਹੇ ਆ, ਤੁਸੀਂ ਦੇਖ ਸਕਦੇ ਹੋ। ਅੱਜ ਮੰਮਾ ਨੇ ਆਪਣਾ ਨਾਈਟ ਸੂਟ ਵੀ ਚੇਂਜ ਨਹੀਂ ਕੀਤਾ। ਮੰਮਾ ਕਹਿੰਦੇ ਬਸ ਮੈਂ ਸੂਟ ਸੂਟ ਕੱਟਣੇ ਨੇ।
ਦੇਖੋ, ਮੰਮਾ ਅੱਜ ਕਹਿੰਦੇ ਕਿ ਅੱਜ ਮੈਂ ਲਾਈਵ ਨਹੀਂ ਹੋਣਾ, ਪਰ ਮੈਂ ਮੰਮਾ ਨੂੰ ਆਖਿਆ ਧੱਕੇ ਨਾਲ, ਮੰਮਾ ਪਲੀਜ਼, ਜਿਹੜੇ ਵੀ ਵਲੋਗ ਆ, ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹੇ ਚਾਹੀਦੇ ਆ। ਲਾਈਕ ਸਬਸਕ੍ਰਾਈਬ ਕਦੇ ਨਾ ਭੁੱਲਿਓ। ਚੈਨਲ ਦਾ ਨੇਮ ਪੰਜਾਬੀ ਹੈਸ਼ਟੈਗ ਬੁਟੀਕ ਟ੍ਰਿਪਲ ਸੈਵਨ। ਦੇਖੋ, ਮੰਮਾ ਹੁਣ ਗਲਾ ਬਣਾ ਰਿਹਾ। ਦੇਖੋ, ਮੰਮਾ ਰਾਤ ਦੇ ਇੱਕ ਵਜੇ ਸੁੱਤੇ ਸੀ। ਮੰਮਾ ਕਹਿੰਦੇ ਅੱਜ ਤਾਂ ਮੈਂ ਸੂਟ ਸੀ ਕੇ ਰਹਿਣੇ, ਕਿਉਂ ਕਰਕੇ ਅੱਜ ਥਰਸਡੇ ਸੀ ਨਾ।
ਸੂਟ ਜਲਦੀ ਦੇਣੇ ਸੀ।
ਨਾਲੇ ਅਸੀਂ ਸੂਟ ਜਲਦੀ ਦੇਣੇ ਸੀਗੇ ਤੇ ਮੰਮਾ ਮੈਨੂੰ ਠਾ ਠਾ ਕੇ ਕਹਿੰਦੇ, ਆ ਜਾ ਆਪਾਂ ਵੀਡੀਓਜ਼ ਵਗੈਰਾ ਬਣਾਉਂਦੇ ਹਾਂ ਰਾਤ ਨੂੰ। ਤੇ ਫਿਰ ਅਸੀਂ ਵੀਡੀਓਜ਼ ਵਗੈਰਾ ਬਣਾਈਆਂ। ਜੇ ਤੁਹਾਨੂੰ ਵੀ ਕੁਛ ਚਾਹੀਦਾ ਤਾਂ ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਜੇ ਤਾਂ ਤੁਸੀਂ ਵੀ ਕੁਛ ਵੀ ਸਿੱਖਣਾ ਹੋਏ ਸੂਟ ਰਿਲੇਟਿਡ, ਸਟਿਚਿੰਗ ਰਿਲੇਟਿਡ, ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਸਾਡੇ ਨਾਲ ਦੇਖ ਸਕਦੇ ਹੋ। ਮੰਮਾ।